ਪਰ ਕਰ ਕਰ ਗਿਆ ਬੋੜਾ ਕਰ ਕਰ ਬੋੜਾ ਕਰ ਉਹ ਬੰਨ ਟੁੱਟ ਗਿਆ ਓਏ ਆਲੀ ਵਾਲਾ ਵਾਹਿਗੁਰੂ ਕਿਰਪਾ ਕਰੇ ਇਹ ਸਾਨੂੰ ਰੱਖ ਲਵੇਂ ਤੇ ਰੁੜ ਜੀਏ ਨਾਲ ਹੀ ਚਾਚਾ ਰੁੜ ਜੀਏ ਕੀ ਕਰੀਏ ਰੁੜ ਜੀਏ ਨਾਲ ਹੀ ਸਾਰਾ ਟੁੱਟ ਗਿਆ ਓਏ ਅਗਲੇ ਸਿਰਿਆਂ ਵੀ ਪਰ ਹੋ ਜੋ ਆ ਵਾਟਣਾ ਰੁਣ ਤਾੜੀ ਆ ਵਾਟਣਾ ਤੋੜੇ ਤੋੜਨ ਵਾਟਰੀ ਰੁਣਦੇ ਲਿਆ ਪਰਲਾ ਤੋੜੇ ਲਿਆ ਪਰਲਾ ਪਰਲਾ ਥੀਤੀ ਕਰ ਯਾਰ ਕਿ ਜੱਟਾ ਮਰ ਗਈ ਮਰਨ ਲਿਆ ਗਈ ਆ ਪਾਣੀ ਪੈ ਗਿਆ ਯਾਰ ਥੀਤੀ ਓ ਪਾਣੀ ਪੈ ਗਿਆ ਇਧਰ ਲੈ ਜਾ ਹਾਂ ਇਹ ਅਗਲੇ ਸੁਰੇ ਪਾਣੀ ਆ ਗਿਆ। ਡੇਗਾ ਪਾਣੀ। ਗਈ ਗਈ ਸਾਰਾ ਬੈਗ। ਇਹ ਲੱਗਿਆ ਬੰਨ। ਹੇ ਹਰ ਇੱਥੇ ਆ ਗਿਆ। ਡਾਰ ਗਿਆ। ਉਹ ਬਾੜ ਗਿਆ ਇਤਰਾ ਪਾਣੀ ਆ ਗਿਆ। ਓਏ ਦੂਜੇ ਪਾਸੇ ਲੰਘ ਗਿਆ ਪਾਣੀ ਓਏ ਰੱਬਾ। ਪਾਣੀ ਲੰਘ ਗਿਆ। ਆਹ ਪਰੇ ਲਾਵਾ। ਲੈ ਮਾਲਕਾ। ਲੈ ਲਾ ਗਿਆ। ਓਏ ਸੇ ਬੰਦ ਨੱਟ ਗਿਆ। ਫਾਇਰੂ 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 ਅੰਦਾ ਚੱਕੀ ਨਹੀਂ ਕੀਤੀ ਵਾਹਿਗੁਰੂ ਸੰਦਾ ਚੱਕੀ ਨਹੀਂ ਕੀਤੀ ਗੁਰੂ ਸਾਹਿਬ ਗੁਰੂ ਸਾਹਿਬ ਤੁਸਾਂ ਚੱਕੀ ਨਹੀਂ ਕੀਤੀ ਹਾਲੀਆ ਬੰਦ ਤੋੜਦਾ ਤੂੰ ਵਾਹਿਗੁਰੂ ਵਾਹਿਗੁਰੂ ਤੋਂ ਚੱਕੀ ਨਹੀਂ ਕੀਤੀ ਵਾਹਿਗੁਰੂ ਵਾਹਿਗੁਰੂ ਸੰਦਾ ਨਾਲ ਵਾਹਿਗੁਰੂ ਸੰਦਾ ਚੱਕੀ ਨਹੀਂ ਕੀਤੀ ਇੱਧਰ ਆ ਜਾ ਚੱਲ ਆ ਜੂ ਨਾਲ ਵਾਹਿਗੁਰੂ ਤੂੰ ਵਾਹਿਗੁਰੂ ਸੰਦਾ ਚੱਕੀ ਨਹੀਂ ਕੀਤੀ ਗੁਰੂ ਸਾਹਿਬ 14 ਦਿਨ ਮਰ ਕੇ ਮਰ ਕੇ 14 ਦਿਨ